Hãy subscribe cho kênh Ghiền Mì Gõ Để không bỏ lỡ những video hấp dẫn हाय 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 हाय

ਸੋਹਣੇ ਬੰਦੇ ਜੀ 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 ਆਇਆ ਕੀ ਲੱਕ ਮੇਰਾ ਬਾਪੂ ਮੇਰੇ ਬੱਚਾ ਲੈ ਲਿਆ ਮਾੜਾ ਜਿਹਾ ਬਿਮਾਰ ਕਰ ਦਿੰਦਾ ਕੁਝ ਕਰ ਦਿੰਦਾ ਅਰੇ ਦੋ ਤਿੰਨ ਦਿਨ ਜੇ ਸਮਝੀ ਤੇ ਪੈ ਜਾਂਦਾ ਹਾਂ ਹਾਂ ਮੰਜੀ ਤੇ ਪੈ ਜਾਂਦਾ ਮੰਜੀ ਤੇ ਪੈ ਕੇ ਕਰਦੇ ਸੋ ਬਾਈ ਉੱਠ ਜਾਵੇ ਪੁੱਟੂ ਗਾੜੇ ਜਿੰਦੇ ਕੱਪੜੇ ਇੱਥੇ ਹੈ ਬਰਸ਼ੀ ਤੇ ਵਾਟ ਸੁਣ ਲੈ ਆਜਾ ਮਾਤਾ ਮੇਰੇ ਬੱਚਾ ਬੱਚਾ ਝੋਲ ਹੀ ਨਾ ਪਾਏ ਝੁੱਲਾਉਂ ਕਿਤੇ ਕੰਮ ਨਹੀਂ ਮੋਲਦਾ ਸੀ ਬਣਸ਼ਾ ਕੰਮ ਕਰਦੇ ਜਿੱਦਾ ਪਹਿਲਾ ਫੜਾ ਉਹ ਪੁੱਨ ਨਾ ਜਿੰਨਾ ਮਿਲਾ ਪਾ ਸਕਦਾ ਸੰਨਾ ਮਿਲਦਾ ਸੀ ਇਹੋ ਰਹਿ ਗਿਆ ਲੱਗਿਆ ਦੂਆ ਛੱਟਾ ਲੱਗੇ ਮੈਂ ਕੀ ਕਰਾਂ ਬੇਚੈਨ ਹੋ ਗਿਆ ਅਲੀ ਦੇ ਰੱਬ ਆਪਾਂ ਆਲੀ ਅੱਜ ਵੱਲ ਤੋਂ ਸੁਤਾਈ ਪਿਆ ਆਲੀ ਜੀ ਇਹ ਆਲੀ ਜੀ ਦੀ ਡਾਕਟਰ ਜੀ ਭਵਿਸ਼ ਇਹ ਕੀ ਕਰਦਾ ਸੀ ਇਹ ਆਈਟੀ ਕਰਦਾ ਇਹ ਸ਼ੀਰੀ ਸ਼ੀਰੀ ਚ ਹੀ ਇਸ ਆਬਜੈਕਟ ਤੇ ਇਲੈਕਟ੍ਰੀਸ਼ੀਅਨ ਤੇ ਕਿੰਨੇ ਦੀ ਉਮਰ ਸੀ ਇਹਦੀ ਇਹਦੀ 18 ਧਰਾਂ ਸਾਲ ਦਾ ਸੀ ਹਾਂਜੀ ਹਾਂਜੀ ਤੇ ਕੀ ਗੱਲ ਹੋਈ ਅੱਜ ਸਵੇਰੇ ਕਿੱਥੇ ਗਿਆ ਸੀ ਉਹ ਸਵੇਰੇ ਮੋੜ ਤੱਕ ਗਿਆ ਸੀਗਾ ਉੱਥੇ ਬਿਜਲੀ ਦਾ ਕਰੰਟ ਲੱਗਿਆ ਖੰਭੇ ਨਾਲ ਪਾਣੀ ਖੜਾ ਸੀ ਪਾਣੀ ਖੜਾ ਸੀ ਬਹੁਤ ਜ਼ਿਆਦਾ ਪਹਿਲਾਂ ਵੀ ਪਾਣੀ ਖੜਦਾ ਹੈ ਪਾਣੀ ਦਾ ਬਹੁਤ ਖੜਦੇ ਉਰੇ ਆਈ ਸਮੱਸਿਆ ਹੋ ਗਈ ਅੱਛਾ ਠੀਕ ਤੇ ਫਿਰ ਉੱਥੇ ਕਰੰਟ ਲੱਗਿਆ ਹਾਂਜੀ ਹਾਂ ਉਸ ਤੋਂ ਬਾਅਦ ਇਸ ਨੂੰ ਕਿੱਥੇ ਲੈ ਕੇ ਗਏ ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਐਮਰਜੈਂਸੀ ਲੈ ਕੇ ਗਏ ਹਾਂ ਉਥੇ ਸੀ ਜੀ ਵਗੈਰਾ ਕਰੀ ਹੋਏ ਕਹਿੰਦੇ ਵੀ ਵੰਸ਼ ਅਬ ਜਿੱਥੋਂ ਜੀ ਮੈਂ ਪਾਣੀ ਕਰਕੇ ਅੱਜ ਲੱਗਦਾ ਇਸ ਤਰ੍ਹਾਂ ਦਾ ਹਾਲ ਹੋਇਆ ਕਿ ਬੱਚੇ ਖੰਮ ਲੱਗਦਾ ਪਾਣੀ ਖੰਨਣ ਕਰਕੇ ਕੁਝ ਐਵੇਂ ਸ਼ਾਰਟ ਹੋਇਆ ਕੰਮ ਉਹ ਠੀਕ ਕਰੰਟ ਲੱਗ ਗਿਆ ਉਹਨੂੰ ਬਾਹਰ ਪਾਣੀ ਕਰੰਟ ਆ ਗਿਆ ਵੀਰ ਜੀ ਉਹ ਉਹਦੇ ਕਰਕੇ ਬੱਚਾ ਡੰਗ ਰਿਹਾ ਸੀ ਉੱਥੋਂ ਉਹਨੇ ਜਦ ਖੰਬੇ ਨੂੰ ਹੱਥ ਲਾਇਆ ਉਹ ਚ ਕਰੰਟ ਸੀਗਾ ਕਰੰਟ ਨੇ ਥੱਲੇ ਮਾਰਿਆ ਭਗਾ ਕੇ ਥੱਲੇ ਪਾਣੀ ਸੀ ਪਾਣੀ ਚ ਵੀ ਕਰੰਟ ਆ ਗਿਆ ਤੇ ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰਦੇ ਅਸੀਂ ਬਹੁਤ ਵਾਰੀ ਕਹਿ ਬੈਠੇ ਆ ਵੀ ਇੱਥੇ ਜਿਹੜਾ ਪਾਣੀ ਖੜਦਾ ਬਹੁਤ ਜ਼ਿਆਦਾ ਜਿਹਦਾ ਕੋਈ ਹੱਲ ਕੀਤਾ ਜਾਵੇ ਕਿ ਨੌਜਵਾਨ ਬੱਚੇ ਦੀ ਮੌਤ ਹੋਈ ਹੈ 18 19 ਸਾਲ ਦਾ ਬੱਚਾ ਹੈ ਅਸਲ ਅਸੀਂ ਹੋਰ ਵੀ ਕੋਈ ਨੁਕਸਾਨ ਬਹੁਤ ਵੱਡਾ ਨੁਕਸਾਨ ਹੋ ਗਿਆ ਪਹਿਲਾਂ ਵੀ ਇੱਕ ਬੱਚੇ ਦੀ ਡੈਥ ਹੋਈ ਹੈ ਜਿਸੇ ਕਰਕੇ ਉਹ ਵੀ ਕਰੰਟ ਲੱਗਣ ਹਾਂ ਜੋ ਵੀ ਕਰੰਟ ਲੱਗਣ ਕਰਕੇ ਹੋਇਆ ਉਹਨੂੰ ਕਿੰਨਾ ਸਮਾਂ ਹੋ ਗਿਆ ਉਹਨੂੰ ਹੋ ਗਏ ਜੀ 70 ਸਾਲ ਹੋ ਗਏ ਪਰ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ ਹੈਗਾ ਪਾਣੀ ਬਹੁਤ ਜ਼ਿਆਦਾ ਖੜਦਾ ਹੈ ਨਾਲੇ ਐਮਐਲਏ ਦੀ ਕੋਠੀ ਹੈ ਸਾਹਮਣੇ ਦੇਖੋ ਜੀ ਪ੍ਰਸ਼ਾਸਨ ਅਹੀ-ਅਹੀ ਮੰਨ ਕਰਦੇ ਆ ਵੀ ਇਹਦਾ ਕੋਈ ਹੱਲ ਕੀਤਾ ਕਿ ਕੀ ਗੱਲ ਭਈਆ ਇਹ ਮੋੜ ਤੇ ਗਿਆ ਜੀ ਇੱਥੋਂ ਕਰੋ ਮੋੜ ਤੇ ਖੰਭਾ ਗੰਬੇ ਨੂੰ ਇਹਨੇ ਹੱਥ ਲਾ ਗਿਆ ਉਹਦੇ ਦੀ ਗਰੰਟ ਸੀਗਾ ਜੀ ਜੇ ਦੀ ਪਕੜ ਲਿਆ ਉਹਨੇ ਛੱਡੇ ਹੀ ਨਹੀਂ ਫਿਰ ਪਾਣੀ ਪਿਆਰਾ ਖੜਾ ਉਥੇ ਪਾਣੀ ਬਹੁਤ ਖੜਾ ਜੀ ਪਾਣੀ ਖੜਾ ਪਾਣੀ ਇਹ ਵੀ ਤਾਂ ਗਰੰਟ ਆ ਗਿਆ ਜੀ ਪਾਣੀ ਚ ਗਰੰਟ ਸੀਗਾ ਇਹ ਗੰਬੇ ਮਤਲਬ ਉਸ ਵੀ ਚੰਪਰ ਗਿਆ ਹਰ ਤੋ ਗਿਆ ਨਾ ਹਰ ਤੋ ਗਿਆ ਬੰਦੋ ਕੀ ਮੰਗਤੀ ਕਰਦਾ ਤੁਹਾਡਾ ਕੀ ਲੱਗਦਾ ਸੀ ਮੇਰੇ ਭਤੀਜੇ ਦਾ ਮੁੰਡਾ ਹੈ ਜੀ ਮੇਰਾ ਮੇਰਾ ਉੱਤੇ ਸਪੋਤਾ ਸਮਝੋ ਮੇਰਾ ਕੀ ਮੰਗਦਾ ਕੀ ਲੱਗਦਾ ਤੁਸੀਂ ਇਹ ਮੰਗਿਆ ਕਰਦਾ ਹੀ ਦੇਖੋ ਹੁਣ ਇੱਕ ਇਹ ਬੱਚਾ ਸਾਡੇ ਨਾਲ ਤਾਂ ਹੋ ਗਿਆ ਵੀ ਹੁਣ ਇਤੋਂ ਕੰਬੇ ਨੂੰ ਮਦਦ ਰਵਾ ਇਹਨਾਂ ਨੂੰ ਲਾਈਟਾਂ ਠੀਕ ਕਰਨੀ ਚਾਹੀਦੀਆਂ ਵਿਚਾਰੀ ਹੱਲ ਨਹੀਂ ਡਾ ਕੰਟ ਨਹੀਂ ਕਰਦਾ ਪਾਣੀ ਉਹ ਕਿੰਨੇ ਕਿ ਦਿਨ ਤੋਂ ਘਟਦਾ ਹੈ ਪਾਣੀ ਦਾ ਹਮੇਸ਼ਾ ਹੀ ਘਟਦਾ ਜੀ ਥੋੜਾ ਜੀ ਬੀ ਪੰਦਾ ਪਾਣੀ ਖੜ ਜਾਂਦਾ ਜੀ ਪਹਿਲਾਂ ਕੋਈ ਹੱਲ ਨਹੀਂ ਹੋਇਆ ਕਦੇ ਕੋਈ ਹੱਲ ਕੀਤਾ ਹੀ ਨਹੀਂ ਜੀ ਸਾਡੇ ਵਿੱਚ ਨੌਜਵਾਨ ਬੱਚਾ ਚਲਾ ਗਿਆ ਜੀ ਕਿੰਨੇ ਉਮਰ ਸੀ ਉਹਦੀ ਦੇਖੋ ਉਹ ਕਿੰਨੇ ਸਾਲ ਦਾ